ਮੈਂ ਗੁਰਦਾਸਪੁਰ ਵਾਸੀਆਂ ਦੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਜਿਹੜਾ ਮਹਿਕਮਾ ਮੇਰੇ ਕੋਲੇ ਖੇਤੀਬਾੜੀ, ਉਹਦੀ ਇੱਕ ਲੈਬ ਜਿਹੜੀ ਪੰਜਾਬ ਵਿੱਚ ਪਹਿਲੀ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਦੀ ਅਗਵਾਈ ਵਿੱਚ ਖੇਤੀਬਾੜੀ ਵੱਲ ਬਹੁਤ ਧਿਆਨ ਕੀਤਾ ਜਾ ਰਿਹਾ ਹੈ। ਤੇ ਇਹ ਜਿਹੜੀ ਲੈਬ ਦੀ ਬਹੁਤ ਜ਼ਰੂਰਤ ਸੀ, ਜਿਹੜੀ ਬਾਇਓ ਫਰਟੀਲਾਈਜ਼ਰ ਦੀ ਕੋਈ ਪੰਜਾਬ ਵਿੱਚ ਹੈ ਨਹੀਂ ਸੀ। ਬਾਇਓ ਫਰਟੀਲਾਈਜ਼ਰ ਦਾ ਕਈ ਵਾਰ ਕਿਸਾਨ ਭਰਾਵਾਂ ਨਾਲ ਵੱਡੀ ਠੱਗੀ ਹੋ ਜਾਂਦੀ, ਪਤਾ ਨਹੀਂ ਲੱਗਦਾ ਸੀ ਇਹਦੇ ਵਿੱਚ ਕੁਝ ਹੈ ਕਿ ਨਹੀਂ, ਬਾਅਦ ਵਿੱਚ ਰਿਜ਼ਲਟ ਆਉਂਦੇ ਆ। ਉਹਦੀ ਟੈਸਟਿੰਗ ਲਈ ਸਾਡੀ ਇੱਥੇ ਜਿਹੜੀ ਲੈਬ ਖੋਲ੍ਹੀ ਗਈ ਹੈ, ਜਿੱਥੇ ਪਹਿਲਾਂ ਜੇ ਕੋਈ ਅਸੀਂ ਉਹਨੂੰ ਟੈਸਟ ਕਰਦੇ ਸਾਂ ਤਾਂ ਮੇਰਾ ਖਿਆਲ ਗਾਜ਼ੀਆਬਾਦ ਜਾਂ ਪੰਜਾਬ ਤੋਂ ਹੋਰ ਕਿਸੇ ਬਾਹਰ ਰਾਜਾਂ ਵਿੱਚ ਉਹਦਾ ਟੈਸਟਿੰਗ ਹੁੰਦੀ ਸੀ, ਜਿਹੜੀ ਹੁਣ ਇੱਥੇ ਹੋ ਜਾਇਆ ਕਰੂਗੀ, ਜਿਹਦੇ ਨਾਲ ਸਾਨੂੰ ਜਿਹੜੀ ਬਾਇਓ ਫਰਟੀਲਾਈਜ਼ਰ ਦੀ ਕਿਸੇ ਵੀ ਕਿਸਮ ਦੀ ਹੋਊ, ਤਾਂ ਉਹਦੀ ਜਿਹੜੀ ਮਿਆਰ ਉਹਦਾ ਪਤਾ ਲੱਗ ਜੂ, ਉਹਦੇ ਵਿੱਚ ਗੁਣਵੱਤਾ ਕੀ ਹੈ, ਤੋ ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊ। ਸਾਡੀ ਲੈਬ ਆ ਜਿਹਦੇ ਤੇ 2.5 ਕਰੋੜ ਰੁਪਈਆ ਲੱਗਣਾ ਹੈ। 85 ਲੱਖ ਦੀ ਕਿਸ਼ਤ ਅਸੀਂ ਪਹਿਲਾਂ ਦੇ ਦਿੱਤੀ ਹੈ। ਜਲਦੀ ਇਹ ਕੰਮ ਹੋ ਜਾਊਗਾ। ਜੇ ਸਰਕਾਰ ਚਲਾਉਣ ਵਾਲਿਆਂ ਦੀ ਜਾਂ ਨੁਮਾਇੰਦਿਆਂ ਦੀ ਨੀਤ ਸਾਫ਼ ਹੋਵੇ ਤਾਂ ਜ਼ਰੂਰ ਕੁਛ ਨਾ ਕੁਛ ਉਹਦਾ ਰਿਜ਼ਲਟ ਨਿਕਲਦਾ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ, ਸਾਡੇ ਖੇਤੀਬਾੜੀ ਮੰਤਰੀ ਦਾ ਗੁਰਦਾਸਪੁਰ ਆਉਣ ਤੇ ਜੀ ਆਇਆਂ ਨੂੰ ਸਰ। ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਿ ਤੁਸੀਂ ਆਪਣੀ ਪਹਿਲੀ ਫੇਰੀ 'ਚ ਹੀ 2-2.5 ਕਰੋੜ ਰੁਪਏ ਦੀ ਇੱਕ ਸੁਗਾਤ ਗੁਰਦਾਸਪੁਰ ਨੂੰ ਇਹ ਲੈਬ ਦੀ ਸ਼ਕਲ ਦੇ ਵਿੱਚ ਦੇ ਕੇ ਜਾ ਰਹੇ ਹੋ। ਸੋ ਮੈਂ ਸਮਝਦਾ, ਖੁੱਡੀਆਂ ਸਾਹਿਬ ਆਪ ਇੱਕ ਕਿਸਾਨ ਪਰਿਵਾਰ ਚੋਂ ਨੇ ਔਰ ਕਿਸਾਨਾਂ ਦੀ ਕੀ ਮੁਸ਼ਕਲ ਆ, ਖੇਤੀਬਾੜੀ 'ਚ ਕੀ ਪ੍ਰੋਬਲਮਸ ਨੇ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਔਰ ਇਹ ਆਪ ਰੂਟ ਤੋਂ ਲੈ ਕੇ ਇਸ ਪ੍ਰੋਫੈਸ਼ਨ ਦੇ ਨਾਲ ਜੁੜੇ ਰਹੇ ਨੇ। ਮੈਂ ਸਮਝਦਾ ਵੀ ਅੱਜ ਗੁਰਦਾਸਪੁਰ ਦੇ ਵਿੱਚ ਇਹਦੀ ਲੋੜ ਸੀ ਸਰ, ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਕਿਸਾਨ ਨੇ ਉਹ ਕਿਸੇ ਵਕਤ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਸੀਗੇ, ਕਿਉਂਕਿ ਕੋਈ ਸਾਧਨ ਨਹੀਂ ਸੀਗਾ। ਜਿਹੜੀ ਬਾਇਓ ਫਰਟੀਲਾਈਜ਼ਰ ਦੀ ਟੈਸਟ ਹੋਣੇ ਸੀਗੇ, ਉਹ ਨਾ ਹੋਣ ਕਰਕੇ ਬਾਹਰਲੀ ਸਟੇਟਾਂ 'ਚ ਜਾਣ ਤੇ ਬਹੁਤ ਸਮਾਂ ਲੱਗ ਜਾਂਦਾ ਸੀਗਾ ਤੇ ਕਈ ਵਾਰੀ ਉਹ ਮੁਸ਼ਕਲਾਂ ਹੁੰਦੀਆਂ ਸੀ। ਅੱਜ ਗੁਰਦਾਸਪੁਰ ਨੂੰ ਇਹ ਲੈਬੋਰੇਟਰੀ ਦੇ ਕੇ ਬਹੁਤ ਵੱਡੀ ਗੱਲ ਹੋਈ ਆ ਔਰ ਇਹ ਸਰ ਕਈ ਦੇਰ ਤੋਂ ਡਿਮਾਂਡ ਸੀ, ਕਈ ਸਰਕਾਰਾਂ ਲੰਘ ਗਈਆਂ, ਪਰ ਮੈਂ ਆਫਰੀਨ ਆ ਆਪਣੇ ਖੇਤੀਬਾੜੀ ਮੰਤਰੀ ਜੀ ਦਾ, ਜਿਨ੍ਹਾਂ ਨੇ ਪਹਿਲ ਲੈ ਕੇ ਜਿਸ ਵਕਤ ਇਹਨਾਂ ਨੇ ਟੇਕ ਓਵਰ ਕੀਤਾ, ਇਹਨਾਂ ਨੇ ਕਿਹਾ ਵੀ ਇਹਨੂੰ ਮੈਂ ਚਾਲੂ ਕਰਨਾ। 85 ਲੱਖ ਦੀ ਗ੍ਰਾਂਟ ਵੀ ਇਹਨਾਂ ਨੇ ਦੇ ਦਿੱਤੀ, ਬਕਾਇਆ ਵੀ ਅਸ਼ੋਰ ਕੀਤਾ ਵੀ ਆਪਾਂ ਦੇਵਾਂਗੇ। ਸੋ ਇਹਦੇ ਨਾਲ ਇੱਕ ਬਹੁਤ ਵੱਡੀ ਗੱਲ ਜਿਹੜੀ ਆ ਅੱਜ ਸਾਰੇ ਸੂਬੇ ਨੂੰ ਹੋਈ ਆ ਔਰ ਉਹਦਾ ਜਿਹੜੀ ਬੁਨਿਆਦ ਆ ਉਹ ਗੁਰਦਾਸਪੁਰ ਦੇ ਵਿੱਚ ਰੱਖੀ ਗਈ ਆ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਦੋਂ ਅਸੀਂ ਇਹਨਾਂ ਕੋਲੇ ਇਹ ਫਰਿਆਦ ਲੈ ਕੇ ਗਏ ਕਿ ਪੰਜਾਬ ਦੇ ਵਿੱਚ ਕੋਈ ਵੀ ਬਾਇਓ ਫਰਟੀਲਾਈਜ਼ਰ ਲੈਬ ਨਹੀਂ ਹੈ ਤੇ ਬਾਇਓ ਫਰਟੀਲਾਈਜ਼ਰ ਜਿਹੜਾ ਹੈਗਾ ਨੇ, ਉਹ ਜਦੋਂ ਅਸੀਂ ਸੈਂਪਲ ਇਕੱਠੇ ਕਰਦੇ ਹਾਂ ਤੇ ਉਹਨਾਂ ਦੇ ਸੈਂਪਲ ਸਾਨੂੰ ਬਾਹਰ ਭੇਜਣੇ ਪੈਂਦੇ ਨੇ, ਸਟੇਟ ਤੋਂ ਬਾਹਰ ਭੇਜਣੇ ਪੈਂਦੇ ਨੇ, ਤੇ ਉਹਦੇ ਵਿੱਚ ਜਿਹੜਾ ਕਈ ਵਾਰ ਟੈਸਟ ਦੇ ਵਿੱਚ ਸਮਾਂ ਬਹੁਤ ਲੱਗ ਜਾਂਦਾ ਸੀ। ਕਈ ਵਾਰ ਜਿਹੜੇ ਲਿਕੁਇਡ ਬਾਇਓ ਫਰਟੀਲਾਈਜ਼ਰ ਨੇ, ਜਦੋਂ ਅਸੀਂ ਉਹ ਬਾਹਰ ਭੇਜਦੇ ਸੀ, ਕਈ ਵਾਰ ਉਹ ਲੀਕੇਜ ਉਹਦੇ ਵਿੱਚ ਆ ਜਾਂਦੀ ਸੀ, ਉਹ ਸਾਨੂੰ ਵਾਪਸ ਕਰ ਦਿੰਦੇ ਸੀ। ਇਹਦੇ ਵਿੱਚ ਸਾਨੂੰ ਦੁੱਗਣਾ ਜਾਂ ਤਿੱਗਣਾ ਸਮਾਂ ਵੀ ਲੱਗ ਜਾਂਦਾ ਸੀ। ਤੇ ਇਹ ਜਿਹੜੀ ਲੈਬ ਖੁੱਲਣ ਦੇ ਨਾਲ ਹੁਣ ਇਹ ਜਿਹੜਾ ਹੈਗਾ, ਇਹ ਜੋ ਮਸਲਾ ਸਾਨੂੰ ਆਉਂਦਾ ਸੀਗਾ, ਇਹ ਸਾਡਾ ਹੱਲ ਹੋ ਗਿਆ। ਮੈਂ ਇਹਨਾਂ ਦਾ ਬਹੁਤ ਰਿਣੀ, ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ ਦਾ। ਤੇ ਜਦੋਂ ਮੰਤਰੀ ਸਾਹਿਬ ਦੇ ਜੋ ਵੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹਮੇਸ਼ਾ ਖੇਤੀਬਾੜੀ ਮਹਿਕਮੇ ਨੂੰ ਉੱਚਾ ਲੈ ਕੇ ਜਾਵਾਂਗੇ ਤੇ ਕਿਸਾਨ ਵੀਰਾਂ ਨੂੰ ਅਸੀਂ ਜਿਹੜਾ ਹੈਗਾ ਉਹ ਵਧੀਆ ਤੇ ਕੁਆਲਿਟੀ ਵਾਲਾ ਫਰਟੀਲਾਈਜ਼ਰ, ਪੈਸਟੀਸਾਈਡ ਸਾਰਾ ਅਸੀਂ ਮੁਹੱਈਆ ਕਰਵਾਵਾਂਗੇ।